ਖੇਤਰ ਦੇ ਪਿੰਡ ਅਸਮਾਨਪੁਰ ਉੱਪਰਲਾ ਵਿਖੇ ਖੇਤਾਂ ਦੇ ਉੱਪਰੋਂ ਗੁਜ਼ਰ ਰਹੀਆਂ ਬਿਜਲੀ ਦੀ ਤਾਰਾਂ ਦੇ ਆਪਸ 'ਚ ਟਕਰਾਉਣ ਉਪਰੰਤ ਸਪਾਰਕਿੰਗ ਹੋਣ ਕਾਰਨ ਇੱਕ ਕਿਸਾਨ ਦੀ ਕਟਾਈ ਲਈ ਤਿਆਰ ਹੋਈ ਕਣਕ ਦੀ ਫਸਲ ਨੂੰ ਅਚਾਨਕ ਅੱਗ ਲੱਗ ਗਈ। ਮਗਰ ਗਨੀਮਤ ਰਹੀ ਕਿ ਨੇੜੇ ਦੇ ਖੇਤਾਂ 'ਚ ਕੰਮ ਕਰ ਰਹੇ ਕਿਸਾਨਾਂ ਨੇ ਆਪਣੀ ਸੂਝ-ਬੂਝ ਨਾਲ ਸਮੁੱਚੀ ਫਸਲ ਨੂੰ ਸੜਨ ਤੋਂ ਬਚਾ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖੇਤ ਮਾਲਕ ਪਰਮਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਪਿੰਡ ਅਸਮਾਨਪੁਰ ਹੇਠਲਾ ਨੇ ਦੱਸਿਆ ਕਿ ਪਿੰਡ ਅਸਮਾਨਪੁਰ ਉੱਪਰਲਾ ਵਿਖੇ ਉਸ ਦੀ ਲਗਭਗ 3 ਕਨਾਲ 'ਚ ਕਣਕ ਦੀ ਫਸਲ ਵੱਢਣ ਨੂੰ ਤਿਆਰ ਖੜ੍ਹੀ ਹੈ। ਮਗਰ ਅੱਜ ਬਾਅਦ ਦੁਪਹਿਰ ਕਰੀਬ 4 ਵਜੇ ਖੇਤਾਂ ਉੱਪਰੋਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਸਪਾਰਕਿੰਗ ਹੋਣ ਕਾਰਨ ਪੈਦਾ ਹੋਈਆਂ ਚੰਗਿਆੜੀਆਂ ਨਾਲ ਇੱਕਦਮ ਹੀ ਉਸ ਦੀ ਫਸਲ ਨੂੰ ਅੱਗ ਲੱਗ ਗਈ। ਮਗਰ ਨਾਲ ਦੇ ਖੇਤਾਂ 'ਚ ਕੰਮ ਕਰ ਰਹੇ ਹੋਰਨਾਂ ਕਿਸਾਨਾਂ ਨੇ ਫਸਲ ਨੂੰ ਅੱਗ ਲੱਗੀ ਦੇਖ ਕੇ ਇੱਕਦਮ ਹਰਕਤ ਦਿਖਾਉਂਦੇ ਹੋਏ ਪਾਣੀ ਤੇ ਮਿੱਟੀ ਨਾਲ ਅੱਗ ਤੇ ਕਾਬੂ ਪਾਇਆ। ਇਸ ਦੌਰਾਨ ਸੂਚਨਾ ਮਿਲਣ ਤੇ ਖੇਤ ਮਾਲਕ ਤੁਰੰਤ ਟਰੈਕਟਰ ਲੈ ਕੇ ਖੇਤਾਂ 'ਚ ਪਹੁੰਚ ਗਿਆ ਅਤੇ ਉਸਨੇ ਅੱਗ ਲੱਗੀ ਹੋਈ ਫਸਲ ਨੂੰ ਵਾਹ ਕੇ ਮੁਕੰਮਲ ਤੌਰ ਤੇ ਅੱਗ ਤੇ ਕਾਬੂ ਪਾ ਲਿਆ, ਜਿਸ ਨਾਲ ਆਸ-ਪਾਸ ਦੇ ਕਿਸਾਨਾਂ ਦੀ ਫਸਲ ਦਾ ਵੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਕਿਸਾਨ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ 3 ਕਨਾਲ 'ਚੋਂ ਕਰੀਬ 1 ਕਨਾਲ ਦੀ ਖੜ੍ਹੀ ਫਸਲ ਅੱਗ ਦੀ ਭੇਟ ਚੜ੍ਹ ਗਈ। ਉਸਨੇ ਕਿਹਾ ਕਿ ਬਿਜਲੀ ਦੀਆਂ ਤਾਰਾਂ ਢਿੱਲੀਆਂ ਹੋਣ ਕਾਰਨ ਅੱਗ ਲੱਗਣ ਨਾਲ ਉਸ ਦੀ ਫਸਲ ਦਾ ਨੁਕਸਾਨ ਹੋਇਆ ਹੈ। ਇਸ ਮੌਕੇ ਤੇ ਮੌਜੂਦ ਕਿਸਾਨਾਂ ਨੇ ਜਿੱਥੇ ਪੀੜਤ ਕਿਸਾਨ ਨੂੰ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ, ਉੱਥੇ ਹੀ ਕਿਹਾ ਕਿ ਬਿਜਲੀ ਵਿਭਾਗ ਨੂੰ ਇਹਨਾਂ ਢਿੱਲੀਆਂ ਤਾਰਾਂ ਨੂੰ ਕੱਸਣਾ ਚਾਹੀਦਾ ਹੈ ਤਾਂ ਜੋ ਭਵਿੱਖ 'ਚ ਹੋਰ ਕਿਸੇ ਵੱਡੇ ਹਾਦਸੇ ਤੋਂ ਬਚਾਅ ਹੋ ਸਕੇ। ਬਿਊਰੋ ਰਿਪੋਰਟ, Mera Punjab News.
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਅਸਮਾਨਪੁਰ ਹੇਠਲਾ।
ਇਹ ਤੁਹਾਡੇ ਖੇਤ ਨੂੰ ਅੱਗ ਲੱਗੀ ਹੈਗੀ?
ਹਾਂਜੀ, ਸਾਡੀ ਅੱਜ ਕਣਕ ਨੂੰ ਅੱਗ ਲੱਗ ਗਈ। 3 ਕਨਾਲ ਦਾ ਖੇਤ ਸੀਗਾ।
ਹਾਂਜੀ।
ਤੇ ਉਹਨੂੰ ਅਚਾਨਕ ਉੱਪਰੋਂ ਤਾਰਾਂ ਜਿਹੜੀਆਂ ਸ਼ਾਰਟ ਸਰਕਟ ਹੋਈਆਂ।
ਹਾਂਜੀ।
ਤੇ ਜਿਹੜੀਆਂ ਤਾਰਾਂ ਨੇ ਉਹ ਬਹੁਤ ਲੂਜ਼ ਨੇ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਸਾਨੂੰ ਨਾਲ ਖੇਤ ਦੇ ਵਿੱਚ ਕੰਮ ਕਰਦੇ ਸੀਗੇ ਜ਼ਿਮੀਂਦਾਰ।
ਠੀਕ ਹੈ ਜੀ।
ਤੇ ਉਹਨਾਂ ਨੇ ਸਾਨੂੰ ਆ ਕੇ ਦੱਸਿਆ ਤੇ ਪਹਿਲਾਂ ਉਹਨੇ ਕੋਸ਼ਿਸ਼ ਕੀਤੀ ਬੁਝਾਈ।
ਠੀਕ ਹੈ ਜੀ।
ਤੇ ਫਿਰ ਉਹਨੇ ਕਾਫੀ ਕੋਸ਼ਿਸ਼ ਦੇ ਬਾਅਦ ਇਹ ਜਿਹੜੀ ਅੱਗ ਤੇ ਕਾਬੂ ਪਾਇਆ ਗਿਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਲਗਭਗ 1 ਕਨਾਲ ਜਿਹੜੀ ਕਣਕ ਹੈ ਉਹ ਸੜ ਕੇ ਸੁਆਹ ਹੋ ਗਈ ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਹਾਂ, ਜਿਹੜੀ ਇਹ ਹਾਈ ਵੋਲਟੇਜ ਤਾਰਾਂ ਨੇ ਖੇਤ ਦੇ ਉੱਪਰ, ਇਹਨਾਂ ਨੂੰ ਟਾਈਟ ਕੀਤਾ ਜਾਵੇ, ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤਾਂ ਕਿ ਅੱਗੇ ਕਿਸੇ ਦਾ ਹੋਰ ਨੁਕਸਾਨ ਨਾ ਹੋ ਸਕੇ, ਕਿਉਂਕਿ ਇਹ ਨੁਕਸਾਨ ਬਹੁਤ ਵੱਡਾ ਸੀਗਾ। ਮੌਕੇ ਤੇ ਕਾਬੂ ਪਾਇਆ ਗਿਆ ਤੇ ਬੰਦੇ ਇਕੱਠੇ ਹੋ ਗਏ ਤੇ ਬਚਾਅ ਹੋ ਗਿਆ ਇਹ, ਨਹੀਂ ਤਾਂ ਇਹ ਕਾਫੀ ਵੱਡਾ ਹਾਦਸਾ ਹੋ ਜਾਣਾ ਸੀਗਾ।
ਕੀ ਨਾਂ ਜੀ ਆਪਣਾ?
ਹਰਜਿੰਦਰ ਸਿੰਘ ਹੈ ਜੀ।
ਕਿਸ ਤਰ੍ਹਾਂ ਇਹ ਹਾਦਸਾ ਹੋਇਆ ਹੈ, ਕਿਸ ਤਰ੍ਹਾਂ ਹੋਇਆ?
ਇਹ ਸ਼ਾਰਟ ਸਰਕਟ ਹੋਇਆ ਜੀ, ਉੱਪਰੋਂ ਤਾਰਾਂ ਢਿੱਲੀਆਂ ਬਹੁਤ ਜ਼ਿਆਦਾ ਜੀ। ਜਿੱਦਾਂ ਕੋਈ ਕਾਂ ਵਗੈਰਾ ਬੈਠਦੇ ਜੀ ਉੱਪਰ, ਉਹ ਤਾਰਾਂ ਇੱਕ ਦੂਜੇ ਦੇ ਨਾਲ ਟੱਚ ਹੋ ਕੇ ਸ਼ਾਰਟ ਸਰਕਟ ਹੋ ਕੇ ਥੱਲੇ ਡਿੱਗਿਆ ਜੀ ਉਹ ਅੱਗ, ਉਹਦੇ ਨਾਲ ਕਣਕ ਨੂੰ ਅੱਗ ਲੱਗ ਗਈ ਜੀ।
ਹਰ ਸਾਲ ਖੇਤ ਅਲੱਗ-ਅਲੱਗ ਜਗ੍ਹਾ ਖੇਤਾਂ ਨੂੰ ਅੱਗ ਲੱਗਦੀ ਹੈ।
ਹਾਂਜੀ ਹਾਂਜੀ।
ਕੀ ਮੰਗ ਕਰੋਗੇ, ਕੀ ਕਹਿਣਾ ਚਾਹੋਗੇ?
ਇਹੀ ਪ੍ਰਸ਼ਾਸਨ ਤੋਂ ਮੰਗ ਹੈ ਜੀ ਵੀ ਬਿਜਲੀ ਬੋਰਡ ਨੂੰ ਕਹਿ ਕੇ ਜੇ ਜ਼ਿਆਦਾ ਨਹੀਂ ਤਾਂ ਇਹਨਾਂ ਤਾਰਾਂ ਨੂੰ ਤਾਂ ਟਾਈਟ ਕੀਤਾ ਜਾਵੇ ਜੀ, ਕੋਈ ਨਾ ਕੋਈ ਹੱਲ ਤਾਂ ਇਹਦਾ ਕੀਤਾ ਜਾਵੇ। ਅਸੀਂ ਤਾਂ ਉਹਨਾਂ ਨੂੰ ਦੋ ਤਿੰਨ ਵਾਰੀ ਜੇਈ ਸਾਹਿਬ ਨੂੰ ਵੀ ਕਿਹਾ ਵੀ ਇਹਨਾਂ ਦਾ ਥੋੜਾ ਟਾਈਟ ਕਰ ਦਿਓ ਤਾਰਾਂ ਨੂੰ, ਜਾਂ ਖੰਭਾ ਲਾ ਦਿਓ ਇੱਕ ਅੱਧਾ ਵਿੱਚ, ਤੇ ਉਹਦੇ ਨਾਲ ਇਹ ਸ਼ਾਰਟ ਸਰਕਟ ਨਾ ਹੋਵੇ ਤੇ ਬਚਾਅ ਹੋ ਜਾਵੇ ਜੀ।
ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਗਿਆ ਸੀ ਵੀ ਜਿਹੜੀਆਂ ਤਾਰਾਂ ਦੇ ਨੀਚੇ ਫਸਲ ਨਾ ਬੀਜੀ ਹੈ, ਉਸ ਬਾਰੇ ਤੁਹਾਨੂੰ ਪਤਾ, ਕੀ ਕਹੋਗੇ ਫਿਰ?
ਇਹੀ ਕਹਿੰਦੇ ਜੀ ਵੀ ਹੁਣ ਇਹ ਸਾਡੇ ਛੋਟੇ ਜ਼ਿਮੀਂਦਾਰ ਹੈ ਜੀ, ਥੋੜ੍ਹ ਥੋੜ੍ਹੀਆਂ ਜ਼ਮੀਨਾਂ ਜੀ, ਤੇ ਇਦਾਂ ਛੱਡ ਛੱਡ ਕੇ ਖੇਤ ਬੀਜਣ ਲੱਗੇ ਜੀ, ਬਹੁਤ ਨੁਕਸਾਨ ਹੋਊਗਾ ਜੀ। ਜ਼ਮੀਨਾਂ ਸਾਰੀਆਂ ਦੋ ਦੋ ਕਿੱਲਾ ਕਿੱਲਾ ਵੀ ਨਹੀਂ ਹੈ ਕਿ ਲੋਕਾਂ ਕੋਲ, ਤੇ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਇਹ ਤਾਰਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਜੀ, ਉਹਦੇ ਨਾਲ ਇਹ ਮਸਲਾ ਹੱਲ ਹੋ ਸਕਦਾ ਜੀ।